ਵੀਡੀਓ ਦੇਖ ਰਹੇ ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੁੱਧਵੀਰ, ਸੁਖਦੇਵ ਤੇ ਬਾਈ ਪਰਮਿੰਦਰ, ਠੀਕ ਹੈ ਜੀ। ਰਾਤ ਆਪਾਂ ਇੱਥੇ ਰਹੇ ਸੀਗੇ ਇਹਨਾਂ ਕੋਲੇ, ਜੈਣੀ ਖਲਕੀ। ਬਾਈ, ਖਲਕੀ ਦੱਸੋ ਸਾਨੂੰ ਕੀ ਹੁੰਦਾ?
ਖਲਕੀ ਐਵੇਂ ਨੀਵੇਂ ਵਾਲਾ, ਨੀਵਾਂ ਥਾਂ।
ਜਿਹੜਾ ਤੇ ਉੱਪਰਲਾ?
ਹਾਂਜੀ, ਉੱਤੇ ਉੱਪਰਲੀ ਜੈਣੀ ਪੈ ਗਈ।
ਉਹਨੂੰ ਉੱਪਰਲੀ ਕਹਿੰਦੇ ਆ। ਤੇ ਨੀਵੇਂ ਵਾਲੀ ਨੂੰ ਜੈਣੀ ਖਲਕੀ ਕਹਿੰਦੇ ਆ। ਸੋ ਜੈਣੀ ਖਲਕੀ ਦੇ ਇਸ ਪਿੰਡ 'ਚ ਖੜ੍ਹੇ ਆ ਤੇ ਬਾਈਆਂ ਕੋਲੇ ਰਹੇ ਆ। ਸੋ ਇਹਨਾਂ ਦਾ ਪਿਆਰ ਸਤਿਕਾਰ ਜਿਹੜਾ ਹੈਗਾ ਸਾਨੂੰ ਖਿੱਚ ਲਿਆਉਂਦਾ ਤੇ ਸਬੱਬ ਬਣਿਆ ਤਾਂ ਅਸੀਂ ਆਉਂਦੇ ਹੋਏ ਵੀ ਇਹਨਾਂ ਕੋਲੇ ਰੁਕਾਂਗੇ। ਹੁਣ ਆਪਾਂ ਮਾਧੋਪੁਰ ਚੱਲਦੇ ਆਂ ਬਾਈ।
ਹਾਂਜੀ, ਹਾਂਜੀ।
ਠੀਕ ਹੈ। ਤੇ ਉੱਧਰ ਸਾਡੇ ਜੁੱਧਵੀਰ ਜੀ ਦੇ ਫਾਦਰ ਸਾਹਿਬ ਬੈਠੇ ਆ, ਇਹ ਇੱਧਰ ਹੈਗੇ ਆ
ਰਣਜੀਤ ਸਾਗਰ ਡੈਮ।
ਉੱਥੇ ਜੌਬ ਕਰਦੇ ਆ ਤੇ ਇਹਨਾਂ ਦੇ ਹੁਣ ਰਿਟਾਇਰਮੈਂਟ ਨੇੜੇ ਆ। ਫੇਰ ਆਵਾਂਗੇ ਤੇ ਜਦੋਂ ਪਰਮਿੰਦਰ ਸਿੰਘ ਮੰਨ ਗਏ ਭਾਈ ਆਪਦੇ ਵਿਆਹ ਕਾਰਜਾਂ ਵਾਸਤੇ। ਠੀਕ ਹੈ?
ਜ਼ਰੂਰ, ਜ਼ਰੂਰ।
ਠੀਕ ਹੈ ਬਾਈ, ਚੱਲਦੇ ਆ ਬਾਈ। ਠੀਕ ਹੈ ਵੀਰੇ, ਓਕੇ, ਧੰਨਵਾਦ। ਆਪਾਂ ਖੜ੍ਹੇ ਆਂ ਮਾਧੋਪੁਰ ਤੇ ਸਾਹਮਣੇ ਆਪਣੇ ਦਰਿਆ ਰਾਵੀ ਵਗ ਰਿਹਾ ਤੇ ਦਰਿਆ ਰਾਵੀ ਤੇ ਪਿੱਛੇ ਰਣਜੀਤ ਸਾਗਰ ਡੈਮ, ਜਿਹੜਾ ਆਪਾਂ ਉਦੋਂ ਲੰਘਦੇ ਆਂ ਬਸੌਲੀ ਤੋਂ ਅਗਲੇ ਪਾਸੇ। ਤੇ ਆਹ ਇੱਥੇ ਇੱਕ ਇਹਨਾਂ ਨੇ ਸ਼ਾਹਪੁਰ ਕੰਡੀ ਡੈਮ ਬਣਾਇਆ। ਤੇ ਜਿਹੜੀ ਆਹ ਤੁਸੀਂ ਕੰਸਟਰਕਸ਼ਨ ਦੇਖ ਰਹੇ ਹੋ, ਆਹ ਦੋ ਜਿਹੜੇ ਹੈਗੇ ਆ ਕੰਧਾਂ ਵੱਡੀਆਂ ਵੱਡੀਆਂ, ਇਹ ਕਹਿੰਦੇ ਵੀ ਨਹਿਰ ਕੱਢ ਰਹੇ ਆ ਤੇ ਇਸ ਦਰਿਆ ਦਾ ਪਾਣੀ ਇਸ ਨਹਿਰ 'ਚ ਸੁੱਟ ਕੇ ਗਾਂਹ ਇਹ ਅੰਡਰਗਰਾਉਂਡ ਕਰਕੇ J&K ਭੇਜਣਾ। ਮਤਲਬ ਕੁਦਰਤ ਨਾਲ ਕਾਫੀ ਇਹ ਵਿਰੋਧਤਾ ਕਰ ਰਹੇ ਆ, ਮਤਲਬ ਪਹਾੜਾਂ ਵੱਲ ਨੂੰ ਪਾਣੀ ਚੜ੍ਹਾ ਰਹੇ ਆ। ਤੇ ਇਸ ਦਰਿਆ ਦਾ ਪਾਣੀ ਕਹਿੰਦੇ ਪਾਕਿਸਤਾਨ ਵੱਲ ਬਿਲਕੁਲ ਹੀ ਨਹੀਂ ਭੇਜਣਾ ਹੈਗਾ, ਬੰਦ ਕਰ ਦੇਣਾ ਉਹ। ਸੋ ਸਰਕਾਰ ਦੀਆਂ ਨੀਤੀਆਂ ਤੇ ਇਹਦੇ ਨਾਲ ਇੱਕ ਹੋਰ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਪਿੰਡਾਂ ਨੂੰ ਵੀ ਇਹ ਨਹਿਰ ਉੱਚੀ ਹੈ ਤੇ ਨਹਿਰ ਉੱਚੀ ਹੋਣ ਕਰਕੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਪਾਣੀ ਆਉਣ ਦਾ ਵੀ ਖਤਰਾ ਵੱਧ ਜਾਂਦਾ ਮੀਂਹਾਂ ਦੇ ਦਿਨਾਂ 'ਚ। ਸੋ ਆਹ ਜੰਮੂ ਦੇ ਪਹਾੜ ਸਾਹਮਣੇ ਦਿਖਾਈ ਦੇਣ ਲੱਗ ਗਏ ਆਪਾਂ ਨੂੰ ਨੇੜੇ। ਤੇ ਬਾਈ ਆਪਾਂ ਨੂੰ ਇੱਥੋਂ ਤੱਕ ਛੱਡਣ ਆਏ ਆ, ਅੱਗੇ ਕਹਿੰਦੇ ਪੁਲ ਤੱਕ ਚੱਲਾਂਗੇ ਤੁਹਾਡੇ ਨਾਲ। ਤੇ ਕਰਦੇ ਆਂ ਅੱਗੇ ਗੱਲਾਂ ਬਾਤਾਂ। ਇੱਕ ਹੋਰ ਚੀਜ਼ ਦਿਖਾਉਂਦੇ ਤੁਹਾਨੂੰ ਪੁਲ ਤੇ ਜਾ ਕੇ, ਜਿਹੜੀ ਨਹਿਰ ਅੱਪਰ ਬਾਰੀ ਦੁਆਬ ਨਹਿਰ ਬਣਾਈ ਸੀ ਮਹਾਰਾਜਾ ਰਣਜੀਤ ਸਿੰਘ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉੱਥੇ ਨਿਸ਼ਾਨਦੇਹੀ ਲੱਗੀ। ਲਓ ਜੀ, ਆਪਾਂ ਖੜੇ ਆ, three bays were added in 1954 to increase the capacity room. 1954 ਚ ਇਹਦੇ 'ਚ ਪਾਣੀ ਵਧਾਇਆ ਗਿਆ ਤੇ 1822 ਦੇ ਵਿੱਚ ਇਹ originally constructed under orders of Maharaja Ranjit Singh to carry waters for Golden Temple, Amritsar. ਹੁਣ ਇਸ ਚੀਜ਼ ਨੂੰ ਸਮਝੋ ਵੀ ਹਰੀਕੇ ਪੱਤਣ ਜਿਹੜਾ ਉਹ ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਅੱਗੇ ਹੈ, ਯਾਨੀ ਕਿ ਦਰਿਆਵਾਂ ਦਾ ਪਾਣੀ ਉਧਰ ਹੁੰਦਾ ਸੀ। ਤਾਂ ਜਿਹੜੀ ਆ ਨਹਿਰ ਹੈ, ਅੱਪਰ ਬਾਰੀ ਦੁਆਬ ਜਿਹਨੂੰ ਕਹਿੰਦੇ ਆ, ਅੱਪਰ ਬਾਰੀ ਦੁਆਬ ਨਹਿਰ ਜਿਹੜੀ, ਇਹ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਵੱਲ ਪਾਣੀ ਭੇਜਣ ਲਈ, ਉਸ ਇਲਾਕੇ ਨੂੰ ਪਾਣੀ ਲਾਉਣ ਲਈ ਬਣਾਈ ਸੀਗੀ 1822 ਦੀ। ਤੇ ਉਸ ਤੋਂ ਬਾਅਦ 1954 'ਚ ਭਾਰਤੀ ਸਰਕਾਰ ਨੇ ਇਹਨੂੰ ਹੋਰ ਐਡ ਕਰਤਾ ਸੀ। ਪਰਲੇ ਪਾਸੇ ਇੱਕ ਨਹਿਰ ਨਿਕਲਦੀ ਹੈ, ਇਹਦਾ ਹੀ ਜਿਹੜੀ ਉਹ ਇਹਦੀ ਹੀ ਟੋਟਾ ਇੱਕ ਵੰਡ ਕਹਿ ਦਈਏ, ਸ਼ਾਖਾ ਕਹਿ ਦਈਏ, ਉਹ ਜਾਂਦੀ ਹੈਗੀ ਆ ਬਿਆਸ ਵਿੱਚ ਰਲ ਜਾਂਦੀ ਹੈ। ਉਹ ਬਿਆਸ 'ਚ ਰਲ ਜਾਂਦੀ ਹੈ ਤੇ ਆਹ ਨਹਿਰ ਜਿਹੜੀ ਹੈਗੀ ਆ ਇਹ ਜੀਰੇ ਦੇ ਲਾਗੇ ਜਾ ਕੇ ਖਤਮ ਹੋ ਜਾਂਦੀ ਹੈ। ਸੋ ਬਹੁਤ ਸੋਹਣਾ ਇਲਾਕਾ ਇਹ ਤੇ ਦਰਿਆਵਾਂ ਦਾ ਉਹ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦੀ ਦੇਣ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਉਹ ਸੁਨਹਿਰੀ ਯੁੱਗ। ਤੁਸੀਂ ਦੇਖੋ, ਉਦੋਂ ਦੀਆਂ ਖੜੀਆਂ 1822 ਦੀਆਂ ਨਹਿਰਾਂ ਜਿਹੜੀਆਂ ਹੈਗੀਆਂ, ਕਮਾਲ ਹੈ। ਬਾਈ ਵਰਗਿਆਂ ਤੋਂ ਵਿਦਾ ਲੈਂਦੇ ਆ ਹੁਣ ਆਪਾਂ ਤੇ ਬਾਈ ਵਰਗੇ ਵਾਪਸ ਜਾਣਗੇ ਤੇ ਆਪਾਂ ਅੱਗੇ ਚਾਲੇ ਪਾਉਂਦੇ ਆ। ਇਧਰਲੇ ਪਾਸੇ ਹੈਗੀ ਆ ਅੰਮ੍ਰਿਤਸਰ ਵਾਲਾ ਰਸਤਾ ਤੇ ਇੱਧਰ ਨੂੰ ਆਪਾਂ ਜਾਣਾ ਹੈਗਾ ਜੰਮੂ ਵੱਲ ਨੂੰ। ਸੋ ਬਾਈ ਵਰਗਿਆਂ ਦਾ ਬਹੁਤ ਬਹੁਤ ਧੰਨਵਾਦ, ਫੇਰ ਦੁਬਾਰਾ ਮਿਲਾਂਗੇ ਬਾਈ ਜੇ ਇੱਧਰ ਦੀ ਆਏ, ਨਹੀਂ ਫਿਰ ਅੱਗੇ ਫੇਰ ਮਿਲੇ ਹੁਣ। ਆਇਓ ਕਦੇ ਮੁਕਤਸਰ ਸਾਹਿਬ ਵੀ ਜ਼ਰੂਰ। ਠੀਕ ਹੈ ਜੀ, ਧੰਨਵਾਦ। ਡਿਸਟ੍ਰਿਕਟ ਕਠੂਆ ਤੇ ਜਗ੍ਹਾ ਦਾ ਨਾਮ ਹੈਗਾ ਲਖਨਪੁਰ। ਇਹਨਾਂ ਨੇ ਲਿਖਿਆ ਜੀ ਮਹਾਰਾਜਾ ਗੁਲਾਬ ਸਿੰਘ। ਲਓ ਜੀ, 1792 ਤੋਂ ਲੈ ਕੇ 1857, ਉਹੀ ਰਾਜਾ ਗੁਲਾਬ ਸਿੰਘ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜੰਮੂ ਦਾ ਰਾਜਾ ਬਣਾਇਆ ਸੀਗਾ। ਸੋ ਆਪਾਂ ਖੜੇ ਹਾਂ ਇੱਥੇ ਗੇਟਵੇ ਆਫ JK ਤੇ। ਇੱਥੋਂ ਜੰਮੂ ਐਂਡ kashmir ਦੀ ਹੱਦ ਸ਼ੁਰੂ ਹੋ ਜਾਂਦੀ ਹੈ ਜੰਮੂ ਦੀ। ਪਿਛਲੇ ਪਾਸੇ ਰਾਵੀ ਹੈ, ਇੱਧਰਲੇ ਪਾਸੇ ਆਪਣੇ, ਤੇ ਇੱਧਰ ਜਿਹੜਾ ਹੈਗਾ ਰਸਤਾ ਆਪਣਾ ਕਠੂਏ ਨੂੰ ਜਾਂਦਾ। ਇਹ ਜਾਵਾਂਗੇ ਹੁਣ। ਪਠਾਨਕੋਟ ਤੋਂ ਚੱਲ ਕੇ 2 ਘੰਟਿਆਂ ਦੇ ਵਿੱਚ ਆਪਾਂ ਪਹੁੰਚੇ ਹੈਗੇ ਹਾਂ ਜੀ ਜੰਮੂ। ਜੰਮੂ ਦਾ ਬਾਹਰਲਾ ਪਾਸਾ ਜਿਹੜਾ ਹੈਗਾ ਉਹ ਸਾਰਾ ਹੀ ਸੜਕ ਬਣਨ ਕਰਕੇ ਬਾਹਲਾ ਭੀੜ ਭਰਿਆ ਤੇ ਟ੍ਰੈਫਿਕ ਨਾਲ ਲੱਦ ਪੱਤ ਹੈ। ਤੇ ਹੁਣ ਬੱਸ ਸਟੈਂਡ ਨੇੜੇ ਆਪਾਂ, ਇੱਥੋਂ ਇੱਕ ਅਮਰ ਸਿੰਘ ਮੈਮੋਰੀਅਲ ਮਹਿਲ ਹੈ, ਪੈਲੇਸ ਹੈ, ਉਹ ਦੇਖਾਂਗੇ ਕਿੱਦਾਂ ਦਾ। ਗੂਗਲ ਤੇ ਸਰਚ ਕੀਤੀ ਸੀ ਤੇ ਹੈਗਾ। ਜੇ ਗੱਲ ਕਰੀਏ ਜੰਮੂ ਦੀ ਤਾਂ ਜੰਮੂ ਸਿੱਖ ਰਾਜ ਦੇ ਅਧੀਨ, ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਡੋਗਰਿਆਂ ਦੇ ਹਵਾਲੇ ਕੀਤਾ ਹੋਇਆ ਸੀਗਾ, ਯਾਨੀ ਕਿ ਵਜ਼ੀਰ ਬਣਾਏ ਹੋਏ ਸੀ ਡੋਗਰੇ। ਤੇ ਉਸ ਤੋਂ ਬਾਅਦ ਹੁਣ ਉਹਨਾਂ ਦਾ ਹੀ ਇੱਥੇ ਨਾਮ ਲਿਆ ਜਾਂਦਾ ਵੀ ਰਾਜਾ ਗੁਲਾਬ ਸਿੰਘ, ਰਾਜਾ ਧਿਆਨ ਸਿੰਘ ਤੇ ਰਾਜਾ ਲਾਲ ਸਿੰਘ। ਪਰ ਸਾਡੇ ਵਾਸਤੇ ਮਾਣ ਵਾਲੀ ਗੱਲ ਇਹ ਹੈ ਵੀ ਜਿਹੜਾ ਇਹ ਜੰਮੂ ਹੈ, ਇਹ ਕਿਤੇ ਸਾਡੇ ਸਿੱਖ ਰਾਜ ਦਾ ਹਿੱਸਾ ਰਿਹਾ। ਸੋ ਸਰਕਾਰਾਂ ਦੀਆਂ ਨੀਤੀਆਂ ਕਰਕੇ ਜਾਂ ਡੋਗਰਿਆਂ ਦੀਆਂ ਗਲਤੀਆਂ ਕਰਕੇ ਜਾਂ ਗੱਦਾਰੀਆਂ ਕਰਕੇ ਜਿਹੜਾ ਹੈਗਾ ਅਸੀਂ ਜਿਹੜਾ ਉਹ ਖੋ ਚੁੱਕੇ ਹਾਂ ਸਿੱਖ ਰਾਜ ਦਾ ਹਿੱਸਾ। ਕਿਉਂ ਜੀ ਬਾਬਾ ਜੀ, ਚੱਲੀਏ ਫਿਰ? ਤੇ ਬਾਵੇ ਨੇ ਕਾਲੀਆਂ ਐਨਕਾਂ ਲਾ ਲੀਆਂ। ਬੱਦਲਬਾਈ ਦੇ ਵਿੱਚ ਵੀ ਬਾਵਾ ਕਹਿੰਦਾ ਮੈਂ ਐਨਕਾਂ ਨਹੀਂ ਲਾਉਣੀਆਂ ਹੈਗੀਆਂ।
ਬੱਦਲਬਾਈ ਦਾ ਐਨਕ ਨਾਲ ਕੀ ਸੰਬੰਧ ਹੁੰਦਾ?
ਹਨੇਰਾ ਹੋ ਜਾਂਦਾ।
ਨਹੀਂ ਹੁੰਦਾ, ਹੱਥ ਨਹੀਂ ਹੁੰਦਾ ਉਹਨਾਂ ਦੇ।
ਹੱਥ ਨੇ ਵੀ ਲਾਈ ਬੈਠਾ ਸੀ ਕੱਲ੍ਹ ਤੂੰ।
ਹੱਥ ਨੇ ਅੱਖਾਂ 'ਚ ਰੇਤਾ ਪੈਂਦਾ ਸੀ।
ਇਹਦੇ ਕੋਲ ਸਾਰੀਆਂ ਸਕੀਮਾਂ ਹੈਗੀਆਂ। ਹੱਥ ਨੇ ਕਹਿੰਦਾ ਅੱਖਾਂ 'ਚ ਰੇਤਾ ਪੈਂਦਾ ਸੀ, ਹੁਣ ਬੱਦਲਬਾਈ ਨਾਲ ਕੋਈ ਹਲਕੀ ਹਲਕੀ ਬੱਦਲਬਾਈ ਕਰਕੇ ਤਿੱਖੀ ਧੁੱਪ ਨਹੀਂ ਸਾਨੂੰ ਪੈ ਰਹੀ ਤੇ ਪਰ ਹੁਮਸ ਹੈਗੀ ਹੈ, ਗਰਮੀ ਪੰਜਾਬ ਜਿੰਨੀ ਹੈ, ਘੱਟ ਨਹੀਂ ਕਹਿ ਸਕਦੇ। ਆਹ ਤੁਹਾਨੂੰ ਹਜੇ ਵੀ ਟਾਂਗੇ ਦੇਖਣ ਨੂੰ ਮਿਲਣਗੇ ਇੱਧਰ। ਉਹ ਬਜ਼ੁਰਗ ਚੱਲਿਆ ਇੱਕ ਟਾਂਗਾ ਲੈ ਕੇ, ਤੇ ਇਹ ਮੈਨੂੰ ਜਦੋਂ ਪਿਛਲੀ ਵਾਰੀ kashmir ਗਏ ਸੀ ਤਾਂ ਉੱਥੇ ਵੀ ਦਿਖਾਈ ਦਿੱਤੇ ਸੀਗੇ। ਇਹ ਹਜੇ ਵੀ ਹੈਗੇ ਟਾਵੇਂ ਟਾਵੇਂ ਇੱਥੇ। ਨਦੀ ਤਵੀ ਤੇ ਤਵੀ ਦੇ ਪੁਲ ਤੇ ਖੜੇ ਹਾਂ ਆਪਾਂ। ਜੰਮੂ ਤਵੀ ਆਪਾਂ ਜ਼ਿਆਦਾ ਪੰਜਾਬ ਵਾਲੇ ਇਸੇ ਨਾਮ ਨਾਲ ਜਾਣਦੇ ਹਾਂ ਜੰਮੂ ਨੂੰ, ਜਿਹੜੀ ਉਹ ਪੰਜਾਬ ਮੇਲ ਚੱਲਦੀ ਹੈ, ਜੰਮੂ ਤਵੀ ਪੰਜਾਬ ਮੇਲ, ਜਿਹੜੀ ਬੰਬੇ ਨੂੰ ਜਾਂਦੀ ਹੈ। ਸੋ ਆਹ ਨਦੀ ਤਵੀ ਹੈ ਜੀ ਉਹ, ਜਿਹੜੀ ਕਿ ਜੰਮੂ ਦੇ ਵਿੱਚ ਦੀ ਵਹਿੰਦੀ ਹੈ। ਤੇ ਇੱਧਰ ਜੰਮੂ ਸ਼ਹਿਰ ਦਾ ਨਜ਼ਾਰਾ। ਹਲਕੀਆਂ ਹਲਕੀਆਂ ਨੀਮ ਪਹਾੜੀਆਂ ਦੇ ਉੱਤੇ ਵਸਿਆ ਹੋਇਆ ਸ਼ਹਿਰ ਹੈ ਇਹ ਜੰਮੂ। ਉਹ ਦੂਰ ਪੁਰਾਣਾ ਜੰਮੂ ਦਿਖਾਈ ਦਿੰਦਾ ਹੈ। ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਦਿਖਾਈ ਦਿੰਦੀ, ਪੁਲ ਝੂਲਦਾ ਹੈ ਭਾਰ ਨਾਲ, ਤੇ ਹਲਕੇ ਹਲਕੀਆਂ ਜਿਹੜੀਆਂ ਪਹਾੜੀਆਂ ਉਹ ਦਿਖਾਈ ਦਿੰਦੀਆਂ। ਅਮਰ ਸਿੰਘ ਮਹਿਲ ਇੱਥੋਂ 4 ਕਿਲੋਮੀਟਰ ਹੈ। ਮੰਦਰਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਜੰਮੂ ਨੂੰ ਜ਼ਿਆਦਾ। ਜੰਮੂ ਤੋਂ ਰਜੌਰੀ ਰੋਡ, ਜੰਮੂ ਦੇ ਬਾਜ਼ਾਰ, ਪੁਰਾਣਾ ਜੰਮੂ ਤੇ ਪੁਰਾਣੀਆਂ ਇਮਾਰਤਾਂ, ਲਾਈਨ ਧੁਰ ਲਾਈਨ ਦੇ ਵਿੱਚ ਇਹ ਪੁਰਾਣੀਆਂ ਇਮਾਰਤਾਂ ਤੁਹਾਨੂੰ ਦਿਖਾਈ ਦਿੰਦੀਆਂ। ਸੋ ATM ਤੋਂ ਮਾਇਆ ਕਢਾ ਲਈ ਤੇ ਨਾਲ ਬਾਬੇ ਨੇ ਕੋਕ ਛਕਾਤਾ। ਬਾਬਾ ਸੇਵਾ ਬਹੁਤ ਕਰਦਾ ਇਸ ਗੱਲੋਂ। ਆਥੀ ਤਾਂ ਉਹ ਸ਼ਬਦ ਨਹੀਂ ਬੋਲ ਸਕਦਾ ਮੈਂ। ਆ ਪੁਰਾਣੀ ਬਿਲਡਿੰਗ ਸਾਨੂੰ ਸੋਹਣੀ ਲੱਗੀ, ਪਰ ਪੁਰਾਣੀਆਂ ਬਿਲਡਿੰਗਾਂ ਤੇ ਪੁਰਾਣਿਆਂ ਸਮਿਆਂ ਦੀ ਕੌਣ ਸਾਰ ਲੈਂਦਾ। ਚਨਾਬ ਦਰਿਆ ਦੇ ਕਿਨਾਰੇ ਅਖਨੂਰ ਸ਼ਹਿਰ ਦਾ ਕਿਲ੍ਹਾ, Akhnoor Fort, Parmar ਰਾਜਪੂਤਾਂ ਦੁਆਰਾ ਵਸਾਇਆ ਗਿਆ। 1762 ਦੇ ਵਿੱਚ ਬਣਾਇਆ ਗਿਆ ਕਿਲ੍ਹਾ ਇਹ। ਤੇ ਇਹੀ ਕਿਲ੍ਹਾ ਅੱਗੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਜਿੱਤਦੇ ਆ ਤੇ 1822 ਦੇ ਵਿੱਚ ਇਹਦਾ ਘਾਟ ਹੈ ਜੀਆ ਪੋਤਾ, ਸ਼ਾਇਦ ਉਹੀ ਘਾਟ ਆ, ਅੱਗੇ ਜਾ ਕੇ ਦੇਖਦੇ ਆ। ਤੇ ਉੱਥੇ ਰਾਜਾ ਗੁਲਾਬ ਸਿੰਘ ਦੀ ਤਾਜਪੋਸ਼ੀ ਕਰਦੇ ਆ। ਤੇ ਰਾਜਾ ਗੁਲਾਬ ਸਿੰਘ ਨੂੰ kashmir ਦਾ ਜਿਹੜਾ ਹੈਗਾ ਰਾਜ ਭਾਗ ਦੇ ਕੇ ਇੱਥੋਂ ਮਹਾਰਾਜਾ ਰਣਜੀਤ ਸਿੰਘ ਆਪਦਾ ਰਾਜ kashmir ਤੱਕ ਵਧਾਉਂਦੇ ਆ। ਇੱਧਰਲੇ ਪਾਸੇ ਇੱਕ ਗੁਰਦੁਆਰਾ ਸਾਹਿਬ ਹੈ ਸਾਹਮਣੇ, ਉਹ ਗੁਰਦੁਆਰਾ ਸਾਹਿਬ ਦੀ ਇਮਾਰਤ, ਨਾਲ ਹੀ ਮੰਦਿਰ ਹੈ। ਸੋ ਅਖਨੂਰ ਤਾਂ ਆਇਆ ਸੀ ਦਿਮਾਗ ਦੇ ਵਿੱਚ, ਇਹ ਸਰਚ ਕਰਦੇ ਕਰਦੇ ਸਾਹਮਣੇ ਆ ਗਿਆ ਸੀ ਮੇਰੇ। ਸੋ ਕਿਲ੍ਹਾ ਤਾਂ ਢਹਿ ਰਿਹਾ, ਇਹ ਕਿਲ੍ਹੇ ਦੀ ਸੰਭਾਲ ਨਹੀਂ ਹੈਗੀ, ਆਰਕੀਓਲੋਜੀਕਲ ਇੰਡੀਆ ਨੇ ਸੰਭਾਲਿਆ ਹੋਇਆ, ਪਰ ਉਹਦੀ ਤੁਸੀਂ ਦੇਖ ਸਕਦੇ ਹੋ ਕੰਧਾਂ ਜਿਹੜੀਆਂ ਹੈਗੀਆਂ ਨੇ ਡਿੱਗ ਰਹੀਆਂ।
ਸੋ ਮੈਨੂੰ ਪਹਿਲਾਂ ਵੀ ਲੱਗਦਾ ਹੁੰਦਾ ਵੀ ਜਿੰਨੇ ਵੀ ਸਿੱਖ ਰਿਆਸਤ ਜਾਂ ਸਿੱਖ ਵਿਰਾਸਤ ਦੇ ਕਿਲ੍ਹੇ ਆ, ਉਹ ਸੰਭਾਲੇ ਨਹੀਂ ਜਾ ਰਹੇ ਤੇ ਨਾ ਹੀ ਸੰਭਾਲੇ ਇਹ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਸੋ ਚਨਾਬ ਚੰਦਰਭਾਗਾ ਦਰਿਆ ਦੇ ਨਾਲ ਕੰਢੇ ਕੰਢੇ ਅਖਨੂਰ ਸ਼ਹਿਰ। ਇੱਥੋਂ ਰਜੌਰੀ ਰਹਿ ਜਾਂਦਾ ਹੈਗਾ 125 ਕਿਲੋਮੀਟਰ, 125 ਕਿਲੋਮੀਟਰ ਰਜੌਰੀ ਹੈ। ਜਿਹੜਾ ਕਿਲ੍ਹਾ ਆਪਾਂ ਬਾਹਰੋਂ ਸੜਕ ਤੇ ਦੇਖ ਰਹੇ ਸੀ, ਉਹ ਆ ਬਚ ਗਿਆ ਇੰਨਾ ਕੁ। ਆਪਾਂ ਉਹ ਪਰਿਓਂ ਟੁੱਟੇ ਹੋਏ ਪਾਸੇ ਦੇਖ ਰਹੇ ਸੀ। ਸੋ ਇਹ Archaeology Survey of India ਦੇ ਅਧੀਨ ਆਉਂਦਾ ਹੈ। ਸੋ ਭਾਈ ਪੁਰਾਤੱਤਵ ਵਿਭਾਗ ਹੈ ਜਿਹੜਾ ਇੰਡੀਆ ਦਾ, ਉਹ ਇਹਦੀ ਦੇਖ ਰੇਖ ਕਰ ਰਿਹਾ। ਨਾਲ ਹੀ ਹੁਣ ਇਹਦੇ ਪੁਲਿਸ ਸਟੇਸ਼ਨ ਤੇ SDM office ਹੈ। ਸੋ ਆਹ ਭਾਈ ਇੰਨੀ ਕੁ ਬਚੀ ਹੈ ਯਾਦ ਅਖਨੂਰ ਕਿਲ੍ਹੇ ਦੀ। ਲਓ ਜੀ, ਭਾਰਤ ਦੇਸ਼ ਦਾ ਝੰਡਾ ਤੇ ਨਾਲ ਮੁੰਡੇ ਕਰ ਰਹੇ ਆ ਸੈਲਫੀਆਂ। Ancient Akhnoor Fort, ਰਾਜਾ ਗੁਲਾਬ ਸਿੰਘ, 1822, 1800, ਰਾਜਾ ਆਲਮ ਸਿੰਘ। ਠੀਕ ਹੈ ਜੀ। ਆਹ ਕਿਲ੍ਹੇ ਦਾ ਅੰਦਰੂਨੀ ਪੱਖ ਹੈ ਤੇ ਜੇ ਇੱਧਰ ਆਪਾਂ ਨਿਗਾਹ ਮਾਰੀਏ ਤਾਂ ਇਹ ਉਹ ਕਮਰੇ ਹੈ ਰਿਹਾਇਸ਼ੀ, ਜਿਹੜੇ ਉਸ ਸਮੇਂ ਰਾਜੇ ਮਹਾਰਾਜੇ ਆਪਦੇ ਰਹਿਣ ਨੂੰ ਬਣਾਉਂਦੇ ਸੀਗੇ। ਹੁਣ ਇੱਥੇ ਕੁਛ ਰਿਹਾਇਸ਼ਾਂ ਹੈਗੀਆਂ, ਪਰ ਇਹ ਨਹੀਂ ਪਤਾ ਹੁਣ ਕੌਣ ਰਹਿ ਰਿਹਾ ਇੱਥੇ। ਸੋ ਸਾਰਾ ਕਿਲ੍ਹਾ ਤਕਰੀਬਨ ਢਹਿ ਚੁੱਕਿਆ ਇੱਧਰੋਂ ਵੀ। ਇੱਥੇ ਵੀ ਉਹ ਰਿਹਾਇਸ਼ੀ ਕਕਸ਼ ਹੋਣਗੇ, ਉਹ ਵੀ ਹੈ ਨਹੀਂ ਗੇ। ਤੇ ਸਾਹਮਣੇ ਜਿਹੜਾ ਦਰਿਆ ਚਨਾਬ, ਉਹ ਆਪਦੇ ਪੂਰੀ ਜ਼ੋਰ ਸ਼ੋਰ ਨਾਲ ਵਹਿ ਰਿਹਾ। ਕਾਫੀ ਕੰਧਾਂ ਟੁੱਟ ਚੁੱਕੀਆਂ ਇਹਦੀਆਂ, ਦੂਰ ਤੱਕ ਆ ਘੇਰਾ। ਉੱਥੋਂ ਕਿਲ੍ਹਾ ਲੱਗਦਾ ਦੇਖਣ ਨੂੰ ਛੋਟਾ, ਪਰ ਆਹ ਕਿਲ੍ਹੇ ਦਾ ਅੰਦਰੂਨੀ ਮਹਿਲ ਵਾਲਾ ਜਾਂ ਰਿਹਾਇਸ਼ੀ ਹਿੱਸਾ ਹੈ। ਪਰ ਜਦੋਂ ਤੁਸੀਂ ਇਹਦੇ 'ਚ ਇੱਥੇ ਆ ਕੇ ਨਿਗਾਹ ਮਾਰਦੇ ਹੋ ਤਾਂ ਦੂਰ ਤੱਕ ਜਿਹੜਾ ਹੈਗਾ ਕਿਲ੍ਹਾ ਤੁਹਾਨੂੰ ਦਿਖਾਈ ਦਿੰਦਾ ਹੈ। ਆਹ ਜਿਹੜੀ ਕੰਧ ਹੈ ਇਹਦੀ, ਇਹ ਬਾਅਦ 'ਚ ਟੁੱਟੀ ਹੈ, ਕਿਉਂਕਿ ਪੁਰਾਤਨ ਜਿਹੜੀਆਂ ਤੁਸੀਂ ਨੈੱਟ ਤੇ ਫੋਟੋਆਂ ਦੇਖਦੇ ਹੋ ਅਖਨੂਰ ਕਿਲ੍ਹੇ ਦੀਆਂ, ਤਾਂ ਕੰਧ ਸਾਬਤ ਹੈ ਉਹਦੇ 'ਚ। ਸੋ ਹੁਣ ਤਾਂ ਇਹਦੇ ਵਿੱਚ ਝਾੜ ਬੂੜ ਤੇ ਕਿੱਕਰਾਂ ਜਿਹੜੀਆਂ ਉੱਗ ਚੁੱਕੀਆਂ। ਸੋ ਭਾਈ ਆਰਕੀਓਲੋਜਿਕ ਆਫ ਇੰਡੀਆ ਜਿਹੜਾ ਹੈਗਾ ਸੁੱਤਾ ਪਿਆ ਤੇ ਉਹਨੂੰ ਕੋਈ ਸੁੱਧ ਬੁੱਧ ਨਹੀਂ ਹੈਗੀ। ਸੋ ਆਹ ਹੈਗਾ ਸਾਡੇ ਵਿਰਾਸਤੀ ਧਰੋਹਰਾਂ ਦੀ ਜਾਂ ਵਿਰਾਸਤੀ ਜਿਹੜੇ ਸਾਡੇ ਬਚੇ ਆ ਕਿਲ੍ਹੇ, ਉਹਨਾਂ ਦੀ ਹਾਲਤ। ਸੋ ਬੜਾ ਇਸ ਚੀਜ਼ ਦਾ ਦੁੱਖ ਵੀ ਹੁੰਦਾ ਤੇ ਚਲੋ ਖੈਰ, ਜਿਹੜੇ ਰਾਜੇ ਮਹਾਰਾਜੇ ਆਪਦੀਆਂ ਛਾਪਾਂ ਛੱਡ ਗਏ, ਉਹ ਉਵੇਂ ਹੀ ਰਹਿਣਗੀਆਂ, ਕਿਲ੍ਹੇ ਢਹਿੰਦੇ ਉਸਰਦੇ ਰਹਿਣਗੇ, ਪਰ ਸੰਭਾਲਿਆ ਜਾ ਸਕਦਾ ਸੋਹਣੇ ਤਰੀਕੇ ਨਾਲ। ਬਾਹਰਲੇ ਮੁਲਕਾਂ ਦੀ ਇਹੀ ਸਿਫਤ ਆ ਵੀ ਜਿੰਨੇ ਵੀ ਉਹਨਾਂ ਦੇ ਕਿਲ੍ਹੇ ਆ, ਜਦੋਂ ਤੁਸੀਂ ਜਾਂਦੇ ਹੋ, ਇੰਗਲੈਂਡ ਜਾਂਦੇ ਹੋ ਜਾਂ ਇੰਗਲੈਂਡ ਤੋਂ ਆਇਰਲੈਂਡ ਜਾਂਦੇ ਹੋ, ਹੋਰ ਥਾਵਾਂ ਤੇ ਜਾਂਦੇ ਹੋ, ਤਾਂ ਬਹੁਤ ਸੋਹਣੇ ਕਿਲ੍ਹੇ ਆ ਉਹਨਾਂ ਦੇ ਤੇ ਉਹ ਉਵੇਂ ਹੀ ਸੰਭਾਲੇ ਵੇ ਆ ਉਹਨਾਂ ਨੇ। ਸੋ ਮੌਸਮ ਜਿਹੜਾ ਹੈਗਾ ਉਵੇਂ ਹੀ ਹੁੰਮਸ ਭਰਿਆ, ਹੇਜ਼ ਵਾਲਾ, ਤੇ ਨਾਲ ਵਹਿੰਦੀ ਚਨਾਬ ਨਦੀ, ਚੰਦਰਭਾਗਾ, ਚੰਦਰਾ ਤੇ ਭਾਗੀਰਥੀ ਦਾ ਮੇਲ, ਚੰਦਰਭਾਗਾ। ਗੁਰਦੁਆਰਾ ਤਪੋਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ। ਸੋ ਇਹ ਗੁਰਦੁਆਰਾ, ਇੱਕ ਇਹਦੀ ਖਾਸੀਅਤ ਇਹ ਹੈ ਵੀ SGPC ਦੇ ਅੰਡਰ ਨਹੀਂ, DGPC ਦੇ ਅੰਡਰ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੈ ਜੀ ਇਹ। ਆਹ ਤਪਸਥਾਨ ਹੈ ਤੇ ਇਹਦੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਇਹਦੇ ਇੱਕ ਮੰਦਿਰ ਹੈ। ਸੋ ਅਖਨੂਰ ਦੇ ਵਿੱਚ ਵੀ ਇਹ ਦੇਖਣ ਵਾਲੀਆਂ ਥਾਵਾਂ ਹੈਗੀਆਂ ਦੋ ਤਿੰਨ। ਚਨਾਬ ਨਦੀ ਦੇ ਕਿਨਾਰੇ ਇੱਥੇ ਤਪ ਕੀਤਾ ਸੀਗਾ ਬਾਬਾ ਸੁੰਦਰ ਸਿੰਘ ਜੀ ਨੇ। ਰਜੌਰੀ ਤੋਂ 86 ਕਿਲੋਮੀਟਰ ਪਿੱਛੇ ਤੇ ਬਮਲਾ ਨਾਂ ਦੀ ਜਗ੍ਹਾ ਤੋਂ 6 ਕਿਲੋਮੀਟਰ ਪਿੱਛੇ ਅਸੀਂ ਜੰਮੂ ਦੀਆਂ ਨੀਮ ਪਹਾੜੀਆਂ ਵਿੱਚ ਖੜ੍ਹੇ ਹਾਂ ਤੇ ਬੱਦਲਬਾਈ ਹਲਕੀ ਹਲਕੀ ਹੈਗੀ ਆ। ਚਾਹ ਪੀਣ ਲੱਗੇ ਸੀ ਇੱਥੇ ਤੇ ਚਾਹ ਪੀ ਕੇ ਅੱਗੇ ਚੱਲ ਪਾਵਾਂਗੇ। ਕੋਸ਼ਿਸ਼ ਅੱਜ ਦੀ ਇਹੀ ਹੈ ਵੀ ਰਜੌਰੀ ਗੁਰਦੁਆਰਾ ਸਾਹਿਬ 'ਚ ਰਿਹਾ ਜਾਵੇ ਤੇ ਪਰ ਜੇ ਰਸਤੇ ਵਿੱਚ ਮੌਸਮ ਖਰਾਬ ਹੋ ਜਾਂਦਾ ਜਾਂ ਬਾਰਿਸ਼ ਆ ਜਾਂਦੀ ਹੈ ਤਾਂ ਫਿਰ ਉੱਥੇ ਹੀ ਕਿਤੇ ਟਿਕਾਣਾ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਗੇ ਜਾ ਕੇ ਦਿਖਾਉਂਦੇ ਹਾਂ ਵੀ ਜਿਹੜਾ ਪਹਾੜਾਂ ਦਾ ਦ੍ਰਿਸ਼ ਆ, ਉਹ ਪੂਰਾ ਹਰਾ ਭਰਾ ਹੋ ਗਿਆ ਕਿਉਂਕਿ ਮੀਂਹ ਪਿਆ। ਮੀਂਹ ਪੈਣ ਕਰਕੇ ਜਿਹੜਾ ਹੈਗਾ ਬਾਰਿਸ਼ ਬੂਰਿਸ਼ ਨਾਲ ਜਿਹੜੇ ਘਾਹ ਵਗੈਰਾ ਉਹ ਫੁੱਟ ਪਿਆ ਹੈਗਾ ਤੇ ਬੂਟੇ ਬਾਟੇ ਹੋਰ ਫੁੱਟ ਪਏ। ਸਵੇਰੇ ਯੁੱਧਵੀਰ ਦੇ ਘਰੋਂ ਤਿੰਨ ਚੁੰਡੇ ਪਰੌਂਠੇ ਖਾ ਕੇ ਤੁਰੇ ਸੀ ਤੇ ਰਸਤੇ 'ਚ ਕੁਝ ਨਹੀਂ ਖਾਧਾ ਪੀਤਾ ਤੇ ਹੁਣ ਮਿੱਠੇ ਤੇ ਨਾਲ ਚਾਹ ਪੀਤੀ ਜਾ ਰਹੀ ਹੈ ਇੱਥੇ ਢਾਬੇ ਤੇ ਬਹਿ ਕੇ। ਸੋ ਚਾਹ ਚੂਹ ਪੀ ਕੇ ਤੇ ਢਿੱਡ ਨੂੰ ਧਰਵਾਸ ਦੇ ਕੇ ਅੱਗੇ ਤੁਰਾਂਗੇ। ਪਰਸੋਂ ਕਹਿੰਦੇ ਮੀਂਹ ਪੈਣ ਕਰਕੇ ਪਿੱਛੇ ਜਿੱਥੇ ਆਪਾਂ ਰੁਕੇ ਸੀਗੇ ਚਾਹ ਪੀਣ, ਉੱਥੋਂ 2 ਕਿਲੋਮੀਟਰ ਅੱਗੇ ਇੱਕ ਬੱਦਲ ਫਟਿਆ ਸੀਗਾ ਤੇ ਉਹਦੇ ਕਰਕੇ ਰਾਹ ਦੇ ਵਿੱਚ ਬਹੁਤ ਚਿੱਕੜ ਚੀਲਾ ਸੀਗਾ ਤੇ ਜਿਹਦੇ ਕਰਕੇ ਬੂਟਾਂ ਦੀ ਹਾਲਤ ਕੁਝ ਇਹੋ ਜਿਹੀ ਹੋ ਗਈ। ਸੜਕਾਂ ਬਣਾਉਂਦੇ ਆ ਵਿਚਾਰੇ, ਪਰ ਸੜਕਾਂ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ, ਜਦੋਂ ਪਾਣੀ ਆਉਂਦਾ ਹੈ ਤਾਂ ਇੱਧਰਲੇ ਪਾਸੇ ਵਹਿ ਜਾਂਦਾ ਤੇ ਜੇ ਇਹਨੂੰ ਸੜਕ ਨੂੰ ਵੀ ਵਹਾ ਦਿੰਦਾ। ਹੁਣ ਇਸ ਤੋਂ ਅੱਗੇ ਆਪਾਂ ਪਹੁੰਚਣਾ ਹੈਗਾ ਰਜੌਰੀ। ਰਜੌਰੀ ਦਾ ਇੱਥੋਂ ਲਗਭਗ ਪੈਂਡਾ ਰਹਿ ਗਿਆ ਹੈਗਾ 50-55 ਕਿਲੋਮੀਟਰ। ਸੋ ਦਮ ਲੈਣਾ ਸੀਗਾ ਇੱਕ ਤਾਂ, ਕਿਉਂਕਿ ਚਲਾਉਂਦੇ ਚਲਾਉਂਦੇ ਕਈ ਵਾਰੀ ਕੀ ਆ, ਅਕੇਵਾਂ ਜਿਹਾ ਮਹਿਸੂਸ ਹੋਣ ਲੱਗ ਜਾਂਦਾ। ਸੋ ਫਿਰ ਰੁਕ ਜਾਈਦਾ ਤੇ ਸ਼ਾਟ ਵਗੈਰਾ ਲੈ ਲਈਦੇ ਆ। ਸੋ ਅੱਗੇ ਜਿਹੜੇ ਹੈਗਾ ਫਸਲ ਬੀਜੀ ਵੀ ਆ, ਬਾਗ ਵੀ ਲੱਗਿਆ ਹੋਇਆ ਵਿੱਚ ਤੇ ਨਾਲ ਉਹਨਾਂ ਨੇ ਆਪਦਾ ਮੱਕੀ, ਚਰੀ ਇਹੋ ਜਿਹੀਆਂ ਫਸਲਾਂ ਬੀਜੀਆਂ ਹੋਈਆਂ। ਤੇ ਉਹ ਜਿੱਥੇ ਪਹਾੜਾਂ ਤੇ ਟਰੱਕ ਜਾਈ ਜਾਂਦੇ ਆ, ਉਧਰ ਨੂੰ ਆਪਾਂ ਜਾਣਾ ਹੈਗਾ।
ਮਾਹੌਲ ਕਰ ਦਈਏ ਬਾਈ।
ਹਾਂਜੀ ਬਾਈ।
ਰੀਲ ਟਾਈਪ ਮਾਹੌਲ ਕਰ ਲਈਏ ਮਾੜਾ ਜਿਹਾ।
ਰੀਲ ਟਾਈਪ ਕਰਨਾ? ਅੱਛਾ, ਰੀਲ ਨਹੀਂ ਕੱਢੀ ਕਹਿੰਦਾ ਬਾਈ, ਕਹਿੰਦਾ ਹੈ ਰੀਲ ਬਣਾਉਣੀ ਹੈ। ਹਾਂ, ਰੀਲ ਬਣਾ ਲਓ ਕਿਉਂਕਿ ਉਧਰ ਵੀ ਜ਼ਰੂਰੀ ਹੈ ਨਾ, ਉਹਦੇ ਲਈ ਵੀ ਜ਼ਰੂਰੀ ਹੈ। ਮੈਂ ਇੱਕ ਮਿੰਟ ਚਾਬੀ ਬੰਦ ਕਰਾਂ, ਮੁੜ ਕੇ ਸੈਲਫ ਨਹੀਂ ਵੱਜਣੀ ਗੀ। ਕਦੇ ਕਦੇ ਜਿਹੜਾ ਹੈਗਾ ਅਸੀਂ ਆਹ ਬੰਦ ਕਰਨਾ ਭੁੱਲ ਜਾਂਦੇ ਆ। ਸੋ ਜੇ ਵੀ ਇਹ ਨਾ ਬੰਦ ਕੀਤਾ ਤੇ ਬੈਟਰੀ ਇਹਨੇ ਖਾ ਲੈਣੀ ਹੈ ਤੇ ਬੈਟਰੀ ਖਾਣ ਤੋਂ ਬਾਅਦ ਇਹਨੇ ਸਟਾਰਟ ਨਹੀਂ ਹੋਣਾ। ਹਾਂਜੀ, ਦੱਸੋ।
ਕੁਛ ਨਹੀਂ ਦੱਸਣਾ ਬਾਈ।
ਰੀਲ ਚਾਹੁੰਦੇ ਹੋ? ਰੀਲ ਚਾਹੁੰਦੇ?
ਖੜੇ ਆ, ਰਾਹ ਵੇਖ ਕੇ ਹੱਥ ਖੜੇ ਆ ਆਪਣੇ।
ਰਾਹ ਬਹੁਤ ਸੀਗਾ। ਕਦੇ ਕਦੇ ਤਾਂ ਐਂ ਲੱਗਦਾ ਵੀ ਯਾਰ ਜੇ ਆਹੀ ਸੜਕ ਆਏ ਤਾਂ ਹੁਣ ਪਹੁੰਚ ਗਏ, ਤੇ ਜਦੋਂ ਫਿਰ ਹਾਂ, ਇਹ ਬਸ ਮੈਲ ਕੁਚੈਲ ਜਿਹੜੀ ਹੈਗੀ ਸਾਡੇ ਦੀ ਤੇ ਜਿਹੜੀ ਟੈਨਿੰਗ ਹੈ ਤੇ ਆ ਟੈਨਿੰਗ ਹੈ ਜਿਹੜੀ, ਇਹ ਵੀ ਦੇਖੋ ਤੁਸੀਂ, ਰੰਗ ਦਾ ਫਰਕ ਪੈ ਜਾਂਦਾ ਚਮੜੀ ਦਾ।
ਸਾਡਾ ਹਾਲ ਰਾਹਾਂ ਨੇ ਕੀਤਾ ਜੀ। ਅੱਜ ਇਹ ਸਾਰੀ ਜਾ ਕੇ ਆਪਾਂ ਜਿੱਥੇ ਰਹੇ ਲਾਹ ਦੇਣੀ ਆ। ਤਨ ਦੀ ਮੈਲ ਤਾਂ ਖੈਰ ਲਾਹ ਦਿਆਂਗੇ, ਮਨ ਦੀ ਕਦੋਂ ਲਹੂਗੀ ਇਹ ਨਹੀਂ ਪਤਾ।
ਮਨ ਦੀ ਮੈਲ ਵੀ ਮਹਾਰਾਜ ਲਾਹੁਣਗੇ। ਜੰਮੂ ਦਾ ਇਲਾਕਾ ਸਾਡੇ ਦੋਵਾਂ ਲਈ ਬਿਲਕੁਲ ਨਵਾਂ ਹੈ ਤੇ ਮਹੀਨਾ ਵੀ ਜਿਹੜਾ ਅਸੀਂ ਚੁਣਿਆ ਉਹ ਅਗਸਤ ਦਾ ਪਿਛਲਾ ਪੱਖ ਚੁਣਿਆ। ਤਾਂ ਪਹਾੜ ਤੁਸੀਂ ਦੇਖੋਗੇ ਸਾਰੇ ਜਿਹੜੇ ਹੈਗੇ ਹਰੇ ਭਰੇ ਆ ਤੇ ਸਾਹਮਣੇ ਬੱਦਲ ਜਿਹੜੇ ਹੈਗੇ ਆ ਉਹ ਪਹਾੜਾਂ ਵਿੱਚ ਘਿਰੇ ਪਏ ਆ ਤੇ ਮਗਰਲੇ ਪਾਸੇ ਪਾਣੀ ਦਾ ਇੱਕ ਵਹਾਅ ਵਹਿ ਰਿਹਾ, ਉਹ ਸਾਨੂੰ ਪਤਾ ਨਹੀਂ ਲੱਗਿਆ ਵੀ ਕਿਹੜੀ ਨਦੀ ਹੈ ਜਾਂ ਦਰਿਆ, ਕਿਉਂਕਿ ਪਿੱਛੇ ਤਾਂ ਤਵੀ ਰਹਿ ਗਿਆ ਸੀ। ਜਾਂ ਤਾਂ ਇਹ ਚਨਾਬ ਹੋ ਸਕਦਾ, ਜ਼ਿਆਦਾ ਉਮੀਦ ਚਨਾਬ ਦੀ ਹੈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਨਜ਼ਾਰਾ ਜਿਹੜਾ ਹੈਗਾ ਦ੍ਰਿਸ਼ ਦਾ, ਐਨ ਹਰਿਆ ਭਰਿਆ ਹੁਣ ਸਾਰੇ ਜਿਹੜੇ ਪਹਾੜ ਆ ਉਹ ਪੂਰੇ ਢਕੇ ਪਏ ਏਦਾਂ। ਜਿੱਧਰ ਜਿੱਧਰ ਆਪਾਂ ਨਿਗਾਹ ਮਾਰਦੇ ਆ ਉੱਧਰ ਹੀ ਆਪਾਂ ਨੂੰ ਐਂ ਲੱਗਦਾ ਵੀ ਹਰਿਆਲੀ, ਪਾਣੀ ਤੇ ਬੱਦਲ। ਭਾਵੇਂ ਮੌਨਸੂਨ ਲੇਟ ਹੈ ਤੇ ਮੌਨਸੂਨ ਦਾ ਖੈਰ ਖਤਰਾ ਵੀ ਹੈਗਾ ਇੱਧਰ, ਪਰ ਫਿਰ ਵੀ ਅੱਜ ਬੱਦਲਵਾਈ ਤਾਂ ਰਹੀ ਹੈ ਪਰ ਮੀਂਹ ਨਹੀਂ ਮਿਲਿਆ ਆਪਾਂ ਨੂੰ। ਸੋ ਰਹਿ ਗਿਆ ਇੱਥੋਂ ਜਿਹੜਾ ਰਜੌਰੀ ਉਹ 25 ਕਿਲੋਮੀਟਰ ਤੇ ਚੱਲਦੇ ਹਾਂ ਆਪਾਂ ਅੱਗੇ ਨੂੰ ਵੱਧਦੇ ਹਾਂ। ਪੀਰ ਪੰਜਾਲ ਦੀਆਂ ਪਹਾੜੀਆਂ ਦੀ ਜੜ੍ਹਾਂ 'ਚ ਵਸਿਆ ਰਜੌਰੀ ਸ਼ਹਿਰ ਤੇ ਰਜੌਰੀ ਸ਼ਹਿਰ ਦਾ ਉਹ ਸਾਹਮਣੇ ਤੁਹਾਨੂੰ ਦ੍ਰਿਸ਼ ਦਿਖਾਈ ਦਿੰਦਾ ਹੈ। ਨਾਲ ਵਹਿੰਦਾ ਹੈਗਾ, ਲੋਕੇਸ਼ਨ ਤੇ ਤਵੀ ਆਉਂਦੀ ਹੈ, ਪਰ ਜਿਹੜੇ ਗੁਰਦੁਆਰਾ ਸਾਹਿਬ 'ਚ ਆਪਾਂ ਖੜੇ ਹਾਂ, ਗੁਰਦੁਆਰਾ ਬੰਗਲਾ ਸਾਹਿਬ, ਪਾਤਸ਼ਾਹੀ ਛੇਵੀਂ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ। ਸੋ ਪਿਛਲੇ ਹਫਤੇ 10 ਦਿਨਾਂ ਤੋਂ ਛੇਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਤੇ ਹੀ ਪਹੁੰਚ ਰਹੇ ਹਾਂ। ਸੋ ਇਹ ਵੀ ਬਾਜ਼ਾਰ ਦੇ ਵਿੱਚ ਆ, ਬਿਲਕੁਲ ਭੀੜੇ ਜਿਹੇ ਬਾਜ਼ਾਰ 'ਚ, ਜਿਹਨੂੰ ਝਾਂਗਰ ਨਾਂ ਦੀ ਜਗ੍ਹਾ, ਇਹ ਝਾਂਗਰ ਨਾਂ ਦੀ ਜਗ੍ਹਾ ਤੇ ਵਸਿਆ ਹੋਇਆ ਇਹ ਬਣਿਆ ਹੋਇਆ ਗੁਰਦੁਆਰਾ ਹੈ। ਸੋ ਉਦੋਂ ਗੁਰਦੁਆਰਾ ਸਾਹਿਬ ਇੱਥੇ ਗੁਰੂ ਸਾਹਿਬ ਇੱਥੇ ਕਾਫੀ ਮਤਲਬ ਸਮਾਂ ਰਹੇ ਆ। ਬਾਰਾਮੂਲਾ, ਪੁੰਛ, ਤਾਲਕੋਟ ਤੇ ਨੌਸ਼ਹਿਰਾ, ਇਹਨਾਂ ਸਾਰੀਆਂ ਥਾਵਾਂ ਤੋਂ ਹੁੰਦੇ ਹੋਏ ਅੱਗੇ kashmir ਗਏ ਸੀ ਮਾਤਾ ਭਾਗ ਭਰੀ ਕੋਲੇ। ਸੋ ਉਹੀ ਮਾਤਾ ਭਾਗ ਭਰੀ ਜਿਹਨੇ ਚੋਲਾ ਦਿੱਤਾ ਸੀ ਮਹਾਰਾਜ ਨੂੰ। ਸੋ ਇੱਥੇ ਕਮਰਾ ਪੁੱਛਦੇ ਆ, ਵੈਸੇ ਤਾਂ ਮਿਲਦਾ ਹੈ। ਤੇ ਜਿਹੜੇ ਪਹਾੜ ਆ ਉਹ ਪੂਰੇ ਹਰੇ ਭਰੇ ਹੋ ਗਏ ਆ ਮੈਦਾਨ। ਉਹ ਪਰਲੇ ਪਾਸੇ ਬੱਦਲ ਵੀ ਦਿਖਾਈ ਦੇ ਰਹੇ ਆ, ਜਿੱਧਰ ਨੂੰ ਆਪਾਂ ਸ਼ਾਇਦ ਜਾਣਾ ਹੈ। ਗੁਰਦੁਆਰੇ 'ਚ ਆਸਰਾ ਤਾਂ ਮਿਲ ਗਿਆ, ਪਰ ਉੱਥੇ ਲੰਗਰ ਪਾਣੀ ਦਾ ਪ੍ਰਬੰਧ ਹੈ ਨਹੀਂ ਸੀਗਾ, ਕਿਉਂਕਿ ਜਦੋਂ ਕਿਤੇ ਸੰਗਤ ਹੁੰਦੀ ਆ ਉਦੋਂ ਉਹ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਆ, ਵੈਸੇ ਕਰਦੇ ਨਹੀਂ। ਸੋ ਇੱਥੇ ਬੱਸ ਸਟੈਂਡ ਦੇ ਸਾਹਮਣੇ ਤਾਰਾ ਲక్ష్ਮੀ ਵੈਸ਼ਨੂ ਢਾਬਾ ਹੈ, ਸੋ ਉੱਥੇ ਖਾਣ ਆਏ ਆ ਜੀ ਵੈਸ਼ਨੂ ਭੋਜਨ, ਕਿਉਂਕਿ ਇਹ ਵੀ ਸਮੱਸਿਆ ਹੋ ਜਾਂਦੀ ਹੈ ਵੀ ਜੇ ਨਾਲ ਬੰਦੇ ਵੈਸ਼ਨੂ ਹੋਣ। ਮੈਂ ਵੀ ਵੈਸ਼ਨੂ ਵੈਸੇ ਬਾਬਾ ਜੀ।
ਜਿਹੜੇ ਬੰਦੇ ਵੈਸ਼ਨੂੰ ਨਾਲ ਆ, ਉਹ ਤੁਹਾਨੂੰ ਖਾਣ ਨੂੰ ਤਾਂ ਕੁਝ ਨਹੀਂ ਆ।
ਹਾਂ, ਅਸੀਂ ਨਹੀਂ ਖਾਂਦੇਗੇ ਤੇ ਕਿਉਂਕਿ ਇੱਥੇ ਜਿਹੜਾ ਹੈਗਾ ਖਾਣ ਪਾਣ ਥੋੜ੍ਹਾ ਜਿਹਾ ਉਹ ਮੇਰੇ ਫਿੱਟ ਨਹੀਂ ਬੈਠਦਾ ਹੈਗਾ। ਇਸ ਕਰਕੇ ਜਿਹੜਾ ਵੈਸ਼ਨੂ ਆ ਉੱਥੇ ਦਾਲ ਤੇ ਨਾਲ ਪ੍ਰਸ਼ਾਦਾ। ਜਿਹੜਾ ਇੱਦਾਂ ਇੱਥੇ ਆਪਾਂ ਨੂੰ ਟਿਕਾਣਾ ਮਿਲਿਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਆਹ ਅਸੀਂ ਬੈਗ ਤੇ ਜਿਹੜਾ ਸਲੀਪਿੰਗ ਬੈਗ ਤੇ ਟੈਂਟ ਵਗੈਰਾ ਇੱਥੇ ਲਾ ਕੇ ਰੱਖ ਲਏ ਆ। ਸਮਾਂ 8:45 ਵਜੇ ਦਾ ਹੋ ਗਿਆ। ਹੁਣ ਵੀਡੀਓ ਤੇ ਮਾੜਾ ਮੋਟਾ ਹੱਥ ਮਾਰ ਕੇ ਤੇ ਸੌਂਦੇ ਆ। ਸੁਬਾਹ ਇਰਾਦਾ ਵੀ ਇੱਥੋਂ ਸਦਿਆਂ ਚੱਲਾਂਗੇ ਤੇ ਨਿਕਲਾਂਗੇ ਪੀਰ ਕੀ ਗਲੀ ਵਾਲੀ ਪਾਸੇ, ਮੁਗਲ ਰੋਡ, ਪੀਰ ਕੀ ਗਲੀ ਤੇ ਗਾਹਾਂ ਸ਼ੋਪੀਆਂ, ਬਾਰਾਮੂਲਾ, ਜਿਹੜੇ ਜਿਹੜੇ ਵੀ ਰਸਤੇ 'ਚ ਆਪਾਂ ਜਗ੍ਹਾ ਦੇਖ ਸਕਦੇ ਹੋਏ ਉਹ ਦੇਖਾਂਗੇ। ਵੀਡੀਓ ਨੂੰ ਲਾਈਕ ਕਰਿਓ, ਜੇ ਕੋਈ ਚੀਜ਼ ਚੰਗੀ ਨਾ ਲੱਗੀ ਜਾਂ ਵਧੀਆ ਲੱਗੀ ਉਹਦੇ ਬਾਰੇ ਕਮੈਂਟ ਕਰਕੇ ਦੱਸਿਓ। ਸ਼ੇਅਰ ਕਰਿਓ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਪੋਰਟ ਮਿਲਦੀ ਰਹੇ ਤੇ ਸਫ਼ਰ ਦੇ ਨਾਲ ਜੁੜੇ ਰਹੋ। ਧੰਨਵਾਦ।
ਪੂਰਨ ਪ੍ਰਭ ਪਾਇਆ, ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ।